ਇਹ ਹੈ ਜੀ ਬੱਸ ਅੱਡਾ ਭੇਵੇ ਦਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ ਜੀ। ਪਾਤਸ਼ਾਹੀ ਛੇਵੀਂ, ਹਰਿਆਣਾ, ਕੁਰੂਕਸ਼ੇਤਰ। ਪਾਤਸ਼ਾਹੀ ਛੇਵੀਂ, ਗੁਰਦੁਆਰਾ ਸਾਹਿਬ ਕੁਰੂਕਸ਼ੇਤਰ, ਹਰਿਆਣਾ। ਦਰਸ਼ਨ ਕਰ ਲਓ ਜੀ।
ਫੇਰ ਵੀ ਕਾਲੇ ਨੂੰ ਆ ਕੇ ਸੂਰਮੇ ਦਲੇਰਾਂ ਨੇ ਢਾਲਿਆ ਹੰਕਾਰੀ ਨੂੰ ਬੱਬਰ ਸ਼ੇਰਾਂ ਨੇ, ਢਾਲਿਆ ਹੰਕਾਰੀ ਨੂੰ ਬੱਬਰ ਸ਼ੇਰਾਂ ਨੇ। ਚੁੱਕ ਤੇ ਸਿਖਾਇਆ ਨੇ ਚੱਲ ਖਾਲਸਾ, ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ। ਤੱਕ ਦੇਸ਼ ਦੀ ਅਣਖ ਲਿਆਵੇਂ ਨਾ, ਕਹਿੰਦਾ ਇਤਿਹਾਸ ਕੇ ਤੂੰ ਖਾਣਾ ਖਾਵੇਂ ਨਾ, ਕਹਿੰਦਾ ਇਤਿਹਾਸ ਕੇ ਤੂੰ ਖਾਣਾ ਖਾਵੇਂ ਨਾ। ਤੂੰ ਨਿਬੇੜਾ ਇੱਕੋ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ। ਪੀਰ ਮੰਨੋ ਸਿੱਖਾਂ ਦੇ ਮਾਵਾਂ ਦੇ ਮੂੰਹ ਬੱਚਿਆਂ ਦੇ ਦਿਲ ਪਾਉਂਦਾ ਰਿਹਾ, ਮਾਵਾਂ ਦੇ ਮੂੰਹ ਬੱਚਿਆਂ ਦੇ ਤੇਰੇ ਵੱਡਿਆਂ ਦੀ ਗੱਲ ਖਾਲਸਾ। ਤੈਨੂੰ ਜੋ ਵੰਗਾਰਦਾ ਉਹ ਸੁੱਕ ਜਾਵੇ ਨਾ, ਖਾਲਸਾ ਫਤਿਹ ਤੋਂ ਬਿਨਾਂ ਪਿੱਛੇ ਆਵੇ ਨਾ, ਤੋਂ ਬਿਨਾਂ ਪਿੱਛੇ ਆਵੇ ਨਾ। ਦੇਸ਼ ਰੱਖੀ ਅਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ।
ਖਾਲਸਾ। ਸੱਚ ਕਹਿਣਾ ਹੱਕ ਲੈਣਾ ਤੇਰੀ ਕਾਰ ਐ, ਜੇ ਤੂੰ ਇਨਸਾਫ ਭੁੱਲੇ ਤੇਰੀ ਹਾਰ ਐ, ਜੇ ਤੂੰ ਇਨਸਾਫ ਭੁੱਲੇ ਤੇਰੀ। ਉਡੀਕਦਾ ਨੀ ਕੌਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ। ਫੇਰ ਜ਼ੋਰ ਜਾਪੇ ਬਾਗਵਾਂ ਦਾ ਪੈਂਦਾ ਈ, ਵਾਲਾ ਹੱਕ ਕਿਰਤੀਆਂ ਖਾਲਸਾ, ਨੇਕ ਜੋਗੀਆਂ ਦਾ ਚੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਖਾਲਸਾ।
ਗੁਰੂ ਸਵਾਰੀ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਪੀੜ੍ਹੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰ ਰਹੇ ਹੋ। ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਕਿ ਆਉਣ ਵਾਲੀ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜੋ ਬੜੀ ਸ਼ਰਧਾ ਭਾਵਨਾ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ ਅਤੇ ਅੱਜ ਦੇ ਦਿਨ ਜੋ ਸ਼ਹਾਦਤਾਂ, ਜੋ ਕੁਰਬਾਨੀਆਂ ਉਹਨਾਂ ਪਾਵਨ ਸਥਾਨਾਂ ਤੇ ਆਪਣੇ ਸਿੱਖੀ ਸਿਧਾਂਤਾਂ ਨੂੰ ਬਚਾਉਣ ਵਾਸਤੇ ਆਪਣੇ ਅਕਾਲ।
ਦਰਸ਼ਨ ਕਰ ਲਓ ਜੀ, ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਕੁਰੂਕਸ਼ੇਤਰ, ਹਰਿਆਣਾ। ਪਾਤਸ਼ਾਹੀ ਛੇਵੀਂ। ਹੁਣ ਆਪਾਂ ਵਾਪਸ ਚੱਲੇ ਆ ਜੀ। ਤੁਹਾਨੂੰ ਦਰਸ਼ਨ ਕਰਾਵਾਂਗੇ YouTube channel ਤੇ Guru Dhall। Share ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬਹੁਤ ਮਿਹਨਤ ਲੱਗਦੀ ਵੀਡੀਓ ਤੇ। ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ, ਪਾਤਸ਼ਾਹੀ ਛੇਵੀਂ। ਨੀਲੀ ਪੀੜ੍ਹੀ ਦੇ ਮਾਲਕ ਧੰਨ ਧੰਨ ਸ਼੍ਰੀ ਹਰਗੋਬਿੰਦ ਸਾਹਿਬ।